ਸਤਿਗੁਰੂ ਜੀ ਨੇ ਇੱਕ ਵੱਡੀ ਦਾਤ ਸਿੱਖ ਦੀ ਝੋਲੀ ਵਿੱਚ ਪਾ ਦਿੱਤੀ। ਰਾਮਸਰ ਸਾਹਿਬ ਵਾਲੇ ਸਥਾਨ ਤੇ ਸਤਿਗੁਰੂ ਜੀ ਨੇ ਆਪ ਬੜੀ ਖੋਜ ਕਰਕੇ ਭਗਤ ਸਾਹਿਬਾਨਾਂ ਦੀ ਬਾਣੀ, ਭੱਟ ਸਾਹਿਬਾਨਾਂ ਦੀ ਬਾਣੀ, ਗੁਰਸਿੱਖਾਂ ਦੀ ਬਾਣੀ, ਪਿੱਛੇ ਚਾਰ ਗੁਰੂ ਸਾਹਿਬਾਨਾਂ ਦੀ ਬਾਣੀ ਤੇ ਆਪਣੀ ਬਾਣੀ ਜਿਹੜੀ ਸੀ ਉਹ ਦਰਜ ਕੀਤੀ ਤੇ ਸ੍ਰੀ ਆਦਿ ਗ੍ਰੰਥ ਸਾਹਿਬ ਜੀ ਦਾ ਜਿਹੜਾ ਹੈ ਸੰਪਾਦਨ ਕੀਤਾ। ਭਾਈ ਗੁਰਦਾਸ ਜੀ ਪਹਿਲੇ ਲਿਖਾਰੀ ਬਣੇ ਤੇ ਬਾਬਾ ਬੁੱਢਾ ਜੀ ਆਦਿਕ, ਭਾਈ ਬਜੀਆ ਜੀ ਆਦਿਕ ਜਿਹੜੇ ਇਹ ਸਿੱਖ ਸਨ, ਇਹ ਉਸ ਬਾਣੀ ਨੂੰ ਨਾਲ ਨਾਲ ਸੁਣਦੇ ਰਹੇ, ਉਚਾਰਨ ਸੁਣਦੇ ਰਹੇ। ਬਾਬਾ ਬੁੱਢਾ ਸਾਹਿਬ ਜੀ ਬੜੇ ਪ੍ਰੇਮ ਦੇ ਨਾਲ ਬਾਣੀ ਨੂੰ ਸੁਣਿਆ। ਸਮਾਂ ਆਇਆ, ਸ੍ਰੀ ਆਦਿ ਗ੍ਰੰਥ ਸਾਹਿਬ ਸੰਪੂਰਨ ਹੋਏ। ਸੰਪੂਰਨਤਾ ਤੋਂ ਉਪਰੰਤ ਅੱਜ ਦੇ ਦਿਨ ਪਲੰਗਾ ਸਜਾਇਆ ਗਿਆ, ਬੜਾ ਸੁੰਦਰ। ਪਲੰਗੇ ਦੇ ਉੱਪਰ ਸੋਹਣੇ ਬਸਤਰ ਸਜਾਏ ਗਏ। ਸਜਾ ਕਰਕੇ ਸ੍ਰੀ ਆਦਿ ਗ੍ਰੰਥ ਸਾਹਿਬ ਜੀ ਦਾ ਸਰੂਪ ਸੁਭਾਇਮਾਨ ਕੀਤਾ, ਉਸ ਨੂੰ ਕਮਰ ਕਸਾ ਲਗਾਇਆ ਤੇ ਸਤਿਗੁਰੂ ਜੀ ਨੇ ਆਖਿਆ, ਬੁੱਢਾ ਜੀ, ਇਸ ਸਰੂਪ ਨੂੰ ਹੁਣ ਤੁਸੀਂ ਸੀਸ ਤੇ ਲਓ। ਤੇ ਬਾਬਾ ਬੁੱਢਾ ਸਾਹਿਬ ਜੀ ਨੇ ਇਹ ਪਾਵਨ ਸਰੂਪ ਜਿਹੜੇ ਹਨ ਸੀਸ ਤੇ ਲੈਣਾ ਕੀਤੇ ਤੇ ਸਤਿਗੁਰੂ ਜੀ ਨੇ ਹੱਥ ਵਿੱਚ ਚੌਰ ਸਾਹਿਬ ਫੜੀ। ਹੱਥ ਵਿੱਚ ਸਤਿਗੁਰੂ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਚੌਰ ਢੁਲਾ ਰਹੇ ਨੇ। ਤੇ ਅੱਜ ਦੇ ਸਿੱਖ ਜਦੋਂ ਕਿਤੇ ਚੌਰ ਕਰਨ ਨਾ ਮਨ ਵਿੱਚ ਸੋਚਿਆ ਕਰਨ ਵੀ ਕਿਤੇ ਇਸ ਚੌਰ ਨੂੰ ਹੱਥ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਲਾਇਆ। ਇਹ ਕੋਈ ਛੋਟੀ ਸੇਵਾ ਨਹੀਂ। ਇਸ ਚੌਰ ਨੂੰ ਹੱਥ ਲਾਉਣ ਲੱਗਿਆਂ ਧੰਨ ਗੁਰੂ ਅਰਜਨ ਸਾਹਿਬ ਜੀ ਦਾ ਜਾਪ ਕਰਨਾ ਚਾਹੀਦਾ। ਮਨ ਵਿੱਚ ਸੋਚਣਾ ਚਾਹੀਦਾ ਹੈ ਕਿ ਪਹਿਲੇ ਚੌਰ ਬਰਦਾਰ ਇਸ ਸ਼ਬਦ ਦੇ ਉੱਪਰ ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਹੋਏ। ਸੀਸ ਤੇ ਸਤਿਗੁਰੂ ਜੀ ਦਾ ਸਰੂਪ ਸੁਭਾਇਮਾਨ ਕੀਤਾ ਸ੍ਰੀ ਆਦਿ ਗ੍ਰੰਥ ਸਾਹਿਬ ਜੀ ਦਾ ਤੇ ਚੱਲ ਪਏ ਸ੍ਰੀ ਹਰਿਮੰਦਰ ਸਾਹਿਬ ਵੱਲ ਨੂੰ। ਨਾਲ ਬੜੀ ਸੰਗਤ ਹੈ, ਜਾਹੋ ਜਲਾਲ ਹੈ, ਉੱਤਰ ਛਤਰ ਝੁਲਾਏ ਹਨ ਤੇ ਜਾ ਕਰਕੇ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਸਤਿਗੁਰੂ ਜੀ ਸ੍ਰੀ ਆਦਿ ਗ੍ਰੰਥ ਸਾਹਿਬ, ਕਿਉਂ ਹਲੇ ਗੁਰਿਆਈ ਤੇ ਨਹੀਂ ਮਿਲੀ, ਪਰ ਸ਼ਬਦ ਗੁਰੂ ਸੁਰਤ ਧੁਨ ਚੇਲਾ। ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਮੋਹਰ ਲਾ ਦਿੱਤੀ ਵੀ ਸਾਡਾ ਜਿਹੜਾ ਗੁਰੂ ਹੈ ਉਹ ਸ਼ਬਦ ਗੁਰੂ ਹੈ, ਸਰੀਰ ਸਾਡਾ ਗੁਰੂ ਨਹੀਂ। ਤੇ ਜੇ ਸ਼ਬਦ ਗੁਰੂ ਹੈ ਫਿਰ ਸਰੀਰ ਵੀ ਉਸ ਦਾ ਚੇਲਾ ਨਹੀਂ, ਤੇ ਫਿਰ ਚੇਲਾ ਕੌਣ ਹੈ? ਸੁਰਤ ਧੁਨ ਚੇਲਾ। ਇਸ ਦਾ ਚੇਲਾ ਵੀ ਕੌਣ ਹੈ? ਸੁਰਤ ਹੈ। ਜੇ ਗੁਰੂ ਸ਼ਬਦ ਹੈ ਤੇ ਚੇਲਾ ਵੀ ਸੁਰਤ ਹੈ, ਕੋਈ ਸਰੀਰ ਚੇਲਾ ਨਹੀਂ, ਬਾਹਰੀ ਕੋਈ ਚੇਲਾ ਨਹੀਂ, ਅੰਤਰੀਵ ਹੀ ਚੇਲਾ ਹੈ। ਸੋ ਸਤਿਗੁਰੂ ਜੀ ਸ੍ਰੀ ਆਦਿ ਗ੍ਰੰਥ ਸਾਹਿਬ ਜੀ ਦਾ ਸਰੂਪ ਸੁਭਾਇਮਾਨ ਕੀਤਾ ਤੇ ਬਾਬਾ ਬੁੱਢਾ ਜੀ ਜਿਹੜੇ ਹਨ ਸਰੂਪ ਸੁਭਾਇਮਾਨ ਕਰਕੇ ਤੇ ਪਿੱਛੇ ਸੰਗਤ ਵਿੱਚ ਜਾ ਕੇ ਬਹਿਣ ਲੱਗੇ।
ਜਦੋਂ ਗੁਰੂ ਅਰਜਨ ਸਾਹਿਬ ਜੀ ਨੇ ਵੇਖਿਆ ਬਾਬਾ ਜੀ ਜਾ ਰਹੇ ਨੇ, ਆਵਾਜ਼ ਮਾਰੀ, ਬੁੱਢਾ ਸਾਹਿਬ ਖੋਲੋ ਗ੍ਰੰਥ, ਲੇਹੋ ਆਵਾਜ਼ਾ, ਸੁਨੈ ਸਭ ਪੰਥ। ਬਾਬਾ ਬੁੱਢਾ ਜੀ ਕਿੱਧਰ ਜਾ ਰਹੇ ਹੋ? ਉਹ ਨਿਮਰਤਾ ਵਿੱਚ ਜਾ ਰਹੇ ਸਨ ਵੀ ਬਹੁਤ ਸਤਿਗੁਰੂ ਜੀ ਨੇ ਵਡਿਆਈ ਦੇ ਦਿੱਤੀ, ਕਿਤੇ ਸੂਖਮ ਹਉਮੈ ਇਸ ਅੰਦਰ ਨਾ ਮੇਰੇ ਆ ਜਾਏ, ਮਨ ਦੇ ਵਿੱਚ ਕਿਤੇ ਸੂਖਮ ਹਉਮੈ ਨਾ ਆ ਜਾਏ, ਰਤਾ ਪਰ ਕਿਤੇ ਹਉਮੈ ਨਾ ਆ ਜਾਏ। ਇਸ ਕਰਕੇ ਬਾਬਾ ਬੁੱਢਾ ਜੀ ਪਿੱਛੇ ਜਾ ਰਹੇ ਸਨ। ਪਰ ਜਦੋਂ ਆਵਾਜ਼ ਮਾਰੀ, ਫਿਰ ਹੁਕਮ ਦੀ ਤੌਹੀਨ ਨਾ ਕੀਤੀ ਗਈ। ਹੁਕਮ ਤੇ ਚੱਲ ਕੇ ਸਤਿਗੁਰੂ ਜੀ ਦੇ ਜੋ ਪਾਵਨ ਹੁਕਮ ਅਨੁਸਾਰ ਉਹ ਸ੍ਰੀ ਆਦਿ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਪ੍ਰਕਾਸ਼ ਕੀਤਾ ਗਿਆ। ਤੇ ਜਦੋਂ ਪ੍ਰਕਾਸ਼ਮਾਨ ਹੋਏ, ਸਤਿਗੁਰੂ ਜੀ ਸ਼ਬਦ ਦੁਆਰਾ ਫਰਮਾਉਣ ਲੱਗੇ, ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ ਰਾਮ। ਉਹ ਪਰਮੇਸ਼ਰ ਸੰਤਾਂ ਦੇ ਕਾਰਜ ਆਪ ਹੀ ਸਵਾਰਦਾ ਹੈ, ਆਪ ਹੀ ਸਭ ਕੁਝ ਕਰਦਾ ਹੈ। ਇਹ ਪਾਵਨ ਸ੍ਰੀ ਮੁਖ ਵਾਕ ਅੱਜ ਦੇ ਦਿਨ ਸਤੰਬਰ ਸੋਲਾਂ ਸੌ ਚਾਰ ਈਸਵੀ ਨੂੰ ਸਤਿਗੁਰੂ ਜੀ ਨੇ ਸਾਡੇ ਤੇ ਕਿਰਪਾ ਕੀਤੀ ਹੈ। ਨਹੀਂ ਆਮ ਸੰਸਾਰਕ ਲੋਕਾਂ ਦੇ ਵਾਂਗ ਹੀ ਅਸੀਂ ਵੀ ਭਟਕਦੇ ਰਹਿਣਾ ਸੀ। ਕਾਰਨ ਕਿਉਂਕਿ ਸਰੀਰਕ ਦੇ ਜਿਹੜਾ ਸਰੀਰ ਦੇ ਵਿੱਚ ਹੈ, ਉਹਦੇ ਤੇ ਮਾਇਆ ਦਾ ਪ੍ਰਭਾਵ ਹੋਵੇਗਾ ਹੀ ਹੋਵੇਗਾ, ਤੇ ਜਿਹਦੇ ਤੇ ਮਾਇਆ ਦਾ ਪ੍ਰਭਾਵ ਹੈ ਉਹ ਕਦੇ ਵੀ ਪੂਰਨ ਨਹੀਂ ਹੋ ਸਕਦਾ। ਇਸ ਕਰਕੇ ਸਤਿਗੁਰੂ ਜੀ ਨੇ ਪੂਰਨ ਤੌਰ ਤੇ ਵੇਖਦਿਆਂ, ਸਮੇਂ ਨੂੰ ਵੇਖਦਿਆਂ ਸਿੱਖ ਦੀ ਝੋਲੀ ਵਿੱਚ ਇਹ ਵੱਡੀ ਦਾਤ ਜਿਹੜੀ ਹੈ ਬਖਸ਼ਿਸ਼ ਕੀਤੀ ਤੇ ਬਹੁਤ ਸਤਿਗੁਰੂ ਜੀ ਨੇ ਖੁਸ਼ੀਆਂ ਬਖਸ਼ੀਆਂ। ਆਪ ਸਰਬੱਤ ਸੰਗਤ ਨੂੰ ਲੱਖ ਲੱਖ ਵਧਾਈ ਹੈ।